ਪੰਜਾਬ ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਹੱਥੋਂ ਖੁੱਸ ਚੁੱਕੀ ਹੈ ਤੇ ਹੁਣ ਜਦੋਂ ਇੱਕ ਵੱਡਾ ਵਿਦਿਆਰਥੀ ਸੰਘਰਸ਼ ਖੜਾ ਹੋਇਆ ਤਾਂ ਆਮ ਆਦਮੀ ਪਾਰਟੀ ਲੱਖ ਲਾਹਨਤਾਂ ਖੱਟਣ ਤੋਂ ਬਾਅਦ ਅਖੀਰ ਸਿਆਸਤ ਚਮਕਾਉਣ ਦੇ ਲਈ ਯੂਨੀਵਰਸਿਟੀ ਪਹੁੰਚ ਚੁੱਕੀ ਹੈ ਤੇ ਇਸੇ ਦੌਰਾਨ ਵਿਦਿਆਰਥੀਆਂ ਦੇ ਵੱਲੋਂ ਅੱਜ ਪੰਜਾਬ ਦੇ ਇੱਕ ਮਿਨਿਸਟਰ ਮੀਤ ਹੇਅਰ ਨੂੰ ਘੇਰਾ ਪਾਇਆ ਗਿਆ ਤੇ ਉਹਨਾਂ ਨੂੰ ਜਦੋਂ ਸਵਾਲ ਪੁੱਛੇ ਗਏ ਤਾਂ ਉਹਨਾਂ ਨੂੰ ਕੋਈ ਵੀ ਜਵਾਬ ਨਾ ਆਇਆ।
ਜਿਹੜਾ ਉਹ ਦਿੰਦੀ ਹੈ।
ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ। ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ ਹਜੇ ਤੱਕ?
ਇੱਥੇ ਵੀ ਰਾਜੇ ਅਸੀਂ ਗਵਰਨਰ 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 ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ।
ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ ਅੱਜ ਭਗਵੰਤ ਮਾਨ ਸਰਕਾਰ ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ।
ਅਸੀਂ ਅਸੀਂ ਰਾਜੇ ਇੱਥੇ ਇੱਥੇ ਵੀ ਇੱਥੇ ਵੀ ਗਵਰਨਰ ਸਾਹਿਬ ਠੀਕ ਹੈ ਰਾਜੇ, ਤੁਸੀਂ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ।
ਸਰ, ਮੈਂ ਪਿਆਰ ਨਾਲ
ਅਸਲ ਗੱਲ ਇਹ ਹੈ ਵੀ
ਤੁਸੀਂ
ਮੈਂ ਪਿਆਰ ਨਾਲ
ਮਸਲਾ ਉੱਥੇ ਉੱਥੇ ਦਾ ਉੱਥੇ ਹੀ
ਤੁਸੀਂ ਤੁਸੀਂ ਰਾਜੇ ਪਤਾ ਮੇਰੀ
ਗੱਲ ਕੀਤੀ ਸੀ,
ਖੜਾ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਮੋਦੀ ਦੇ ਨਾਲ ਨਹੀਂ ਖੜੇ ਹੋਏ ਅੱਜ।
ਤੁਸੀਂ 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 ਰਾਜੇ ਦੇਖੋ ਦੇਖੋ ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿ- ਕਿੱਥੇ ਹੈ ਸਰਕਾਰ ਨਾਲ?
ਅਸੀਂ
ਤੁਸੀਂ ਦੱਸੋ।
ਸਰ, ਗੱਲ ਇਹ ਵੇ
ਅਸੀਂ ਅਸੀਂ ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ ਸੰਘਰਸ਼ ਵੀ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ। ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿਓ। ਤੁਸੀਂ ਤੁਸੀਂ ਸਿਰਫ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ। ਸੀਐਮ
ਸਰ, ਬੇਨਤੀ
ਤੁਹਾਡੇ ਨਾਲ ਆ।
ਭਗਵੰਤ ਮਾਨ ਉਹਦੇ ਸ਼ਾਮਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਆਵੇ ਸਰ, ਜੇ
ਸਾਨੂੰ
ਹਜੇ ਹਜੇ
ਲੀਗਲੀ, ਇੱਕ ਮਿੰਟ
ਸਰਕਾਰ ਦੀ ਚੁੱਪੀ ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਇੱਕ ਮਿੰਟ, ਹਜੇ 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 ਦਸ ਬਿਲ ਬਿਲਕੁਲ ਬਿਲਕੁਲ ਬਿਲ
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲ ਬਿਲ
ਸਰ,
ਨਾ ਨਾ
ਬਿਲਕੁਲ
ਬੀਬੀਐਮਬੀ
ਚੰਡੀਗੜ੍ਹ ਦਾ
ਗੱਲ ਵੀ ਗੱਲ ਵੀ ਸੁਣ ਲਓ
ਸਰ, ਇਹ ਮਸਲਾ
ਮਸਲਾ ਹੱਲ ਹੋਇਆ,
ਭੈਣੇ ਕਿਸੇ ਦੀ।
ਬੀਬੀਐਮਬੀ ਵਾਲ ਬੀਬੀਐਮਬੀ ਰੁਲ ਗਿਆ।
ਨਾ ਪਾਣੀਆਂ ਦਾ ਬੀਬੀਐਮ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ।
ਓ ਯਾਰ, ਗੱਲ ਤਾਂ
ਮਸਲਾ ਹੱਲ,
ਬਿਲਕੁਲ
ਸੁਣ ਲਓ ਬਾਈ,
ਹੱਕ ਮਿਲਦੇ
ਬਿਲਕੁਲ ਬਿਲਕੁਲ
ਮੰਨੋ ਜੀ। ਓ ਯਾਰ ਮੇਰੇ ਭੈਣੇ, ਮੇਰੀ
ਹੱਕ ਮਿਲਦੇ ਸੜਕਾਂ ਦੇ ਉੱਤੇ, ਹੱਕ
ਬਿਲਕੁਲ। ਇਸ ਮੁੱਦੇ ਤੇ
ਗੱਲ ਸੁਣੋ।
ਮਿਲਦੇ ਸੜਕਾਂ ਦੇ ਉੱਤੇ। ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਹ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ।
ਅਸੀਂ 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 ਸਾਨੂੰ ਸਾਨੂੰ ਅਸੀਂ ਅਸੀਂ
ਅੱਜ ਵੀ ਸਾਨੂੰ ਦੋ ਹਜ਼ਾਰ ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ
ਬਾਈ, ਬੋਲਣ ਦਾ ਮੌਕਾ ਤਾਂ ਦਿਓ।
ਅਸੀਂ ਅਸੀਂ
ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ।
ਇੱਕ ਮਿੰਟ, ਟੈਕਨੀਕਲ ਗੱਲ ਇੱਕ ਮਿੰਟ, ਉਹ ਮੈਂ ਤੇ ਟੈਕਨੀਕਲ
ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ
ਤੁਸੀਂ ਰਾਜੇ ਤੁਸੀਂ ਆਪਦੀ ਆਪਦੀ
ma'am
ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ
ਤੁਸੀਂ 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 ਆਪਦਾ ਦੇਖੋ ਤੁਸੀਂ।
sir sir.
ਉਤਰੇ, ਨਹੀਂ ਤਾਂ
ਆਮ ਰੇਟਾਂ ਦੀ ਕਾਹਨੂੰ ਸੁਣਨੇ ਹੋ ਡੱਬਲੀ ਵਾਲਿਆਂ ਦੀ?
ਸਵਾਲ ਕੀਤੇ ਜਾ ਰਹੇ ਸੀ। ਮਾਲਵਿੰਦਰ ਕੰਗ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ।
ਬਾਈ, ਇਹਨਾਂ ਨੇ ਧਰਨਾ ਖਰਾਬ ਕਰਨਾ।
ਕੰਗ ਸਾਹਿਬ, ਸਰਕਾਰ ਸਰਕਾਰ ਤੁਸੀਂ ਗੱਲ ਕਰ ਰਹੇ, ਸਰਕਾਰ ਗੈਰ ਹਾਜ਼ਰ ਹੈ।
ਹੁਣ ਉਦੋਂ ਦੇ ਬੈਠੇ ਆ, ਉਦੋਂ ਦੇ ਗੱਲ ਕਿਉਂ ਨਹੀਂ ਕੀਤੀ? ਰਾਮ ਨਾ, ਰਾਮ ਨਾ, ਉਹ ਰਾਮ ਨਾ ਯਾਰ।
ਸਟੂਡੈਂਟ ਕਹਿ ਰਹੇ ਆ ਜੀ।
ਸਰਕਾਰ ਸਰਕਾਰ ਮੁੱਖ ਮੰਤਰੀ ਕੈਬਨਿਟ ਹੁੰਦੀ ਹੈ, ਐਮਪੀ ਸਰਕਾਰ ਨਹੀਂ ਹੁੰਦਾ।
ਮੁਰਦਾਬਾਦ, ਮੁਰਦਾਬਾਦ,
ਆ ਜਾ, ਆ ਜਾ, ਤੁਰੇ ਜਾਂਦੇ।
ਹਾਂ, ਆ ਜਾਓ।
ਮੁਰਦਾਬਾਦ, ਮੁਰਦਾਬਾਦ!
ਕੀ ਹੁੰਦਾ?
ਆਮ ਆਦਮੀ ਪਾਰਟੀ ਮੁਰਦਾਬਾਦ!
ਐਮਪੀ ਸਰਕਾਰ ਨਹੀਂ ਹੁੰਦਾ, ਸਰਕਾਰ ਤਾਂ ਮੁੱਖ ਮੰਤਰੀ ਜਾਂ ਕੈਬਨਿਟ।
ਭਗਵੰਤ ਮਾਨ ਸਰਕਾਰ,
ਇਹ ਦੇਖ ਸਕਦੇ ਹੋ, ਸਰਕਾਰ ਮੁੱਖ ਮੰਤਰੀ ਹੋਊ, ਕੈਬਨਿਟ ਹੋਊਗੀ, ਐਮਪੀ is ਨਾਟ, ਮਤਲਬ ਸਰਕਾਰ ਐਮਪੀ ਤਾਂ ਕੇਂਦਰ ਦੇ ਵਿੱਚ ਜਾਂਦੇ
ਪੰਜਾਬ ਦੇ ਹੱਕ ਹੱਕਾਂ ਦੇ ਡਾਕੇ ਮਾਰਨਾ ਬੰਦ ਕਰੋ,
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੀ ਆਏ ਆ,
ਜੀ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ,
ਜੀ ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ।
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ ਐ ਨਹੀਂ ਹੁੰਦਾ,
ਬੰਦ ਕਰੋ! ਭਗਵੰਤ ਮਾਨ ਸਰਕਾਰ
ਕੰਗ ਸਾਹਿਬ, ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ,
ਸਾਰੇ ਆਵਾਂਗੇ।
ਆਦਮੀ ਸਰਕਾਰ ਮੁਰਦਾਬਾਦ!
ਕੱਲ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ?
ਸਾਡਾ ਏਕਾ ਜ਼ਿੰਦਾਬਾਦ!
ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ।
ਸਰਕਾਰ ਮੁਰਦਾਬਾਦ!
ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਨਾਸ਼ਾਹੀ ਹੈ।
ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਈ ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਦਾ ਜਵਾਬ ਦੇਣ।
ਇਹਦਾ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹਦਾ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਤੁਹਾਡੀ ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਬੇਟਾ, ਮੇਰੀ ਬਹੁਤ ਮੇਰੀ ਯੂਨੀਵਰਸਿਟੀ ਕਿਹੜੀ?
ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਕੰਗ ਸਾਹਿਬ, ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ।
ਕੰਗ ਸਾਹਿਬ, ਮੀਟਿੰਗਾਂ ਸ਼ਾਮਲ ਨਹੀਂ ਹੋਈ ਸਰਕਾਰ, ਅੱਠ ਮੀਟਿੰਗਾਂ ਹੋਈਆਂ ਨੇ ਤੁਹਾਡੇ ਟਨਿਆਰ,
ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ
ਅੱਠ ਮੀਟਿੰਗਾਂ।
ਮੈਂ ਰਿਕਾਰਡ ਕੱਢ ਕੇ ਦੇਖੋ
ਨਹੀਂ।
ਸਰ ਨਹੀਂ, ਰਿਕਾਰਡ
ਮਲਵਿੰਦਰ ਕੰਗ ਦਾ।
ਰਿਕਾਰਡ ਔਨ ਰਿਕਾਰਡ ਹੈ ਜੀ, ਸਾਰਾ ਕੁਝ ਔਨ ਰਿਕਾਰਡ ਆ।
ਰਿਕਾਰਡ ਹੀ ਹੈ ਸਰ, ਔਨ ਰਿਕਾਰਡ ਇੱਕ ਵੀ ਮੀਟਿੰਗ ਸ਼ਾਮਿਲ ਨਹੀਂ ਤੁਹਾਡੀ ਸਰਕਾਰ।
ਇੱਕ ਵੀ ਮੀਟਿੰਗ 'ਚ ਮੁੱਖ ਮੰਤਰੀ ਨਹੀਂ ਆਏ, ਮੁੱਖ
ਮੀਟਿੰਗ
ਇੱਕ ਮੁੱਖ
ਮੰਤਰੀ ਇੱਕ ਵੀ ਮੀਟਿੰਗ 'ਚ ਨਹੀਂ ਆਏ।
ਨਾ ਮੁੱਖ ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਇੱਕ ਮੀਟਿੰਗ ਦੇ ਵਿੱਚ ਤੁਹਾਡੇ ਚਾਰ ਸੈਂਟਰ ਆਰਡਰ ਕੋਈ ਵੀ ਨਹੀਂ ਆਇਆ।
ਨਹੀਂ, ਆ ਵੀ ਆਪਣੀ ਹੈ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ।
ਹੈ
ਆਮ ਆਦਮੀ ਪਾਰਟੀ ਮੁਰਦਾਬਾਦ!
ਦੇਖੋ, ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View ਹੈ।